ਮੇਰਾ ਸਿਰ ਝੁਕਦਾ ਏ ਪੰਜਾਬ ਦੇ ਦੇਸ਼ ਦੇ ਤੇ ਖਾਸ ਤੌਰ ਤੇ ਮੈਂ মিডিਆ ਦੇ ਵੀ ਬਹੁਤ ਬਤਨਵਾਦੀ ਆ ਵੀ ਉਹ ਹਮੇਸ਼ਾ ਸੁਰਖੀਆਂ ਚ ਪੰਜਾਬ ਦੀ ਗੱਲ ਵੱਧ ਤੋਂ ਵੱਧ ਚੱਕਦੇ ਆ ਤੇ ਉਹੀ ਗੱਲਾਂ ਆ ਜਿਹੜੀਆਂ ਮੈਂ ਹੁਣ ਉਹਦਾ ਜਿੰਨਾ ਵੀ ਹੱਲ ਕਰ ਸਕੂੰਗਾ ਜੋ ਵੀ ਕਰ ਸਕੂੰਗਾ ਕਰੂੰਗਾ ਪਰ ਆਪਾਂ ਕੱਲੀ ਕੱਲੀ ਗੱਲ ਅੰਦਰ ਬਹਿ ਕੇ ਕਰਦੇ ਆ ਅੱਜ ਪਹਿਲੇ ਬੀਜੇਪੀ ਸਾ ਜਿਹੜਾ ਉਹ ਆਇਆ ਏ ਤੇ ਜਾਖੜ ਸਾਨ ਜੀ ਤੇ ਸਾਰਾ ਜਿਹੜੀ ਸਾਡੀ ਦੀ ਬਾਡੀ ਆ ਉਹਨਾਂ ਨੂੰ ਤੇ ਅੱਜ 13 ਦੇ 13 ਕੈਂਡੀਡੇਟ ਨੇ ਉਹਨਾਂ ਨਾਲ ਬਹਿ ਕੇ ਗੱਲਬਾਤ ਵੀ ਕਰਾਂਗੇ ਕਿ ਕਿਵੇਂ ਅੱਗੇ ਪੰਜਾਬ ਆ ਜਿਹੜਾ ਉਹ ਕਿਸ ਤਰੀਕੇ ਨਾਲ ਬੀਜੇਪੀ ਨੂੰ ਵੀ ਚਲਾਉਣਾ ਤੇ ਜਿਹੜੀ ਸਰਕਾਰ ਆ ਉਹ ਕਿਹੜੀ ਕਿਹੜੀ ਸਪੋਰਟ ਆ ਜਿਹੜੀ ਪੰਜਾਬ ਨੂੰ ਸੈਂਟਰ ਗਵਰਨਮੈਂਟ ਵੱਲੋਂ ਚਾਹੀਦੀ ਹੈ ਇਸ ਤੋਂ ਲਾਵਾ ਰਿਪਰੈਜ਼ੈਂਟ ਤੁਸੀਂ ਇਕੱਲੇ ਇਕੱਲਤੇ ਹੋ ਜਿਹੜੇ ਪੰਜਾਬ ਨੂੰ ਪਹਿਲੇ ਕਿਸੇ ਕਰ ਰਿਪਰੈਜ਼ੈਂਟ ਕਰਾਂਗੇ ਪ੍ਰਾਇਮਰੀ ਦਾ ਕੀ ਰਹੇਗੀ ਸਰ ਪ੍ਰਾਇਮਰੀਟਾ ਕੀ ਰਹੇਗੀ ਕਿਸਾਨਾਂ ਲਈ ਵੀ ਕੁਝ ਕਰਨ ਦੀ ਕੋਸ਼ਿਸ਼ ਕਰਨੀ ਅੰਦਰ ਜਾਲੈਂਡੋ ਮੈਂ ਸਾਰੀਆਂ ਗੱਲਾਂ ਤੁਹਾਨੂੰ ਕਰਾਂਗਾ